ਸਤਿ ਸ੍ਰੀ ਅਕਾਲ ਮਿੱਤਰੋ, ਤੁਸੀਂ ਦੇਖ ਰਹੇ ਹੋ ਆਪਣਾ ਚੈਨਲ ਸਫਲ ਖੇਤੀ, ਇਹਨੂੰ ਸਬਸਕ੍ਰਾਈਬ ਕਰੋ। ਤੇ ਅੱਜ ਗੱਲ ਕਰਦੇ ਚੌਦਾਂ ਇੱਕ ਝੋਨੇ ਦੇ ਬਾਰੇ, ਜਿਹਦੇ ਵਿੱਚ ਕਾਲਰ ਬਲਾਸਟ ਤੇ ਗਰਦਨ ਤੋੜ ਦੀ ਸਮੱਸਿਆ ਆਉਂਦੀ ਹੈ। ਤੇ ਹੁਣ ਝੋਨੇ ਲਗਭਗ ਨਿਸਾਰਾ ਲੈਣਾ ਸ਼ੁਰੂ ਕਰ ਚੁੱਕਿਆ ਹੈਗਾ, ਵਿੱਚ ਗੋਭ 'ਚ ਕੁਛ ਝੋਨੇ ਨੇ ਨਿਸਾਰਾ ਲੈ ਲਿਆ ਹੈਗਾ। ਤੇ ਇਹਦੇ ਵਿੱਚ ਕਈ ਸਮੱਸਿਆ ਆਈ ਹੈਗੀ ਤੇ ਗਰਦਨ ਤੋੜ ਬਾਰੇ, ਤੇ ਕੁਝ ਸਮੱਸਿਆ ਕਾਲਰ ਬਲਾਸਟ ਦੀ। ਕਾਲਰ ਬਲਾਸਟ ਦੀ ਸਮੱਸਿਆ ਥੋੜ੍ਹੀ ਜਿੱਥੇ ਜ਼ਿਆਦਾ ਰੇਹ ਪਿਆ ਹੈਗਾ ਉੱਥੇ ਸਮੱਸਿਆ ਆਈ ਹੈ। ਇਹ ਸਮੱਸਿਆ ਨੂੰ ਨਜਿੱਠਣ ਦੇ ਵਾਸਤੇ ਆਪਣੇ ਲਈ ਇੱਕ ਦਵਾਈ ਹੈਗੀ ਜੋ ਆਪਾਂ ਟਰਾਈਸਾਈਕਲਾਜ਼ੋਲ ਦੇ ਨਾਂ 'ਤੇ ਕਰਦੇ ਹੈਗੇ। ਅਤੇ ਇਹ ਲਾਸਟ ਹਥਿਆਰ ਨੇ, ਲਾਸਟ ਵਰਤੋਂ ਇਹਨਾਂ ਦੀ ਕਰਨੀ ਚਾਹੀਦੀ ਹੈਗੀ। ਅਤੇ ਜਿਹਦੇ ਵਿੱਚ ਆਪਾਂ ਨੂੰ ਟਰਾਈਸਾਈਕਲਾਜ਼ੋਲ ਅੱਸੀ ਗ੍ਰਾਮ ਅਤੇ ਫਿਊਜੀ ਵਨ ਵਾਲਾ ਸ਼ਾਲਟ ਆਈਸੋਪ੍ਰੋਥਲੀਨ ਤਿੰਨ ਸੌ ਐਮ ਐਲ ਅਤੇ ਨਾਲ ਕੰਟੈਕਟ ਬੇਸਡ ਐਮ ਪੰਤਾਲੀ ਜਾਂ ਜਨੇਬ ਜ਼ੈਡ ਅਠੱਤਰ ਵੀ ਵਰਤੋਂ ਕਰ ਸਕਦੇ ਹੈਗੇ। ਐਮ ਪੰਤਾਲੀ ਦੀ ਡੋਜ਼ ਤਿੰਨ ਸੌ ਗ੍ਰਾਮ ਰੱਖਣੀ ਹੈ, ਇੱਕ ਸੌ ਸੱਠ ਲੀਟਰ ਘੱਟੋ ਘੱਟ ਕਿੱਲੇ ਦਾ ਪਾਣੀ ਲੱਗਣਾ ਚਾਹੀਦਾ ਹੈਗਾ, ਅਤੇ ਜਿਹਦੇ ਨਾਲ ਜਿਹਦੇ ਨਾਲ ਇਸ ਸਮੱਸਿਆ ਨੂੰ ਕੰਟਰੋਲ 'ਚ ਕਰਿਆ ਜਾਂਦਾ ਹੈਗਾ। ਅਤੇ ਤੁਸੀਂ ਇਹਨੂੰ ਸਮੱਸਿਆ ਨੂੰ ਕੰਟਰੋਲ ਦੇ ਵਿੱਚ ਕਰਨ ਵਾਸਤੇ ਇਹ ਇੱਕ ਸੌ ਸੱਠ ਲੀਟਰ ਦੇ ਵਿੱਚ ਇਹ ਤਿੰਨ ਦਵਾਈਆਂ ਪਾ ਕੇ ਅਤੇ ਕਾਲਰ ਬਲਾਸਟ ਅਤੇ ਗਰਦਨ ਤੋੜਨ ਤੋਂ ਬਚਤ ਕਰ ਸਕਦੇ ਹੋਗੇ। ਧੰਨਵਾਦ। ਆਪਣੀ ਹੋਰ ਵੀਡੀਓ ਦੇਖਣ ਲਈ ਆਪਣਾ ਪੇਜ ਸਬਸਕ੍ਰਾਈਬ ਕਰੋ। ਧੰਨਵਾਦ ਜੀ।